ਤਾਂਨੇ ਤੈਨੂੰ ਇਹ ਪ੍ਰੂਫ ਕਰਨਾ ਪੈਣਾ ਕੋਰਟ ਦੇ ਵਿੱਚ ਪਬਲਿਕ ਦੇ ਵਿੱਚ ਅਸੀਂ ਠੱਗੀ ਇਹਦੇ ਨਾਲ ਕਿੱਥੇ ਕਰੀ ਹੈ ਜੜੇ ਤੂੰ ਸਟੇਟਮੈਂਟ ਨਹੀਂ ਆ ਨਾ ਇਹ ਸਟੇਟਮੈਂਟ ਦੀ ਇੱਕ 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 ਗੱਲ ਤੈਨੂੰ ਦੱਸਣੀ ਪਊਗੀ ਵੀ ਕਿੱਥੇ ਹੋਈ ਠੱਗੀ ਭਾਨੇ ਕੋਲ ਕਿਹੜਾ ਇਹੋ ਜਿਹਾ ਥਰਮੋਮੀਟਰ ਹੈ ਜਿਹੜਾ ਇਹ ਹੁੰਦੇ ਸਾਰੇ ਇਹਨੂੰ ਬੰਦੇ ਦਾ ਪਤਾ ਲੱਗ ਜਾਂਦਾ ਵੀ ਹਾਂ ਬੰਦੇ ਨਾਲ ਠੱਗੀ ਹੋ ਗਈ ਅਨਪੜ ਤੂੰ ਹੈਗਾ ਤੈਨੂੰ ਕਿਸੇ ਅੱਖਰ ਦਾ ਪਤਾ ਨਹੀਂ ਲੱਗਦਾ ਸਵੇਰੇ ਉੱਠਦਾ ਮੂੰਹ ਧੋਤਦਾ ਨਹੀਂ ਹੁੰਦਾ ਅੱਖਾਂ 'ਚ ਗਿੱਦੋਂਦੀ ਲਾਈਵ ਨੂੰ ਤੂੰ ਲੈ ਬਦੱਸਦਾ ਗਲਤ ਜਗ੍ਹਾ ਪੰਗਾ ਲੈ ਲਿਆ ਅਸੀਂ ਵੀ ਕਿਸਾਨਾਂ ਦੀ ਬੁੱਤਾਂ ਪਰ ਤੇਰੇ ਵਰਗੀਆਂ ਖੱਚਾਂ ਵਾਂਗੂੰ ਅਸੀਂ ਠੱਗੀਆਂ ਮਾਰ ਕੇ ਕਿਸੇ ਨੂੰ ਬਲੈਕਮੇਲ ਕਰਕੇ ਪੈਸੇ ਨਹੀਂ ਬਣਾਏ ਹੋਏ। ਏਨਾ ਤੁਹਾਡੇ ਵਰਗੇ ਬਲੈਕਮੇਲਰਾਂ ਕਰਕੇ ਪੰਜਾਬ ਕਿਹਨੇ ਨੂੰ ਕੋਈ ਮੂੰਹ ਨਹੀਂ ਕਰਦਾ। ਤੇਰੇ ਕਹੇ ਜਦੋਂ ਦੰਗੀਆਂ ਕੱਢ ਕੇ ਧਾਰਨਾ ਤੁਹਾਡੇ ਕੋਲ ਕਿਆ ਹੁੰਦਾ ਤੁਸੀਂ ਤਾਂ ਛਿੱਤਰ ਖਾ ਕੇ ਉਮੀਂ ਕੱਪੜੇ ਝਾੜ ਕੇ ਫੇਰ ਉੱਠ ਜੰਨੇ ਆ। ਸਾਨੂੰ ਧਮਕੀਆਂ ਦਿੰਦਾ ਵੀ ਮੈਨੂੰ ਫ੍ਰੀ ਦੇ ਵਿੱਚ ਬਾਹਰ ਭੇਜੋ। ਕਿੱਗ ਅਜੇ ਤੱਕ ਸਾਡੇ ਖਿਲਾਫ ਕੋਈ ਐਫ ਆਈ ਆਰ ਨਹੀਂ। ਸਾਡਾ ਜਿਹੜਾ ਕੰਮ ਕਰਨ ਦਾ ਤਰੀਕਾ ਹੈ ਨਾ ਉਹ ਇਹ ਹੈ ਅਸੀਂ ਕੋਈ ਵੀ ਪੈਸਾ ਬੱਚੇ ਤੋਂ ਪਹਿਲਾਂ ਨਹੀਂ ਲੈਂਦੇ। ਸਾਰੇ ਵੈਸੀ ਅਸੀਂ ਵੀਜ਼ਾ ਲਿਖੇ ਤੋਂ ਬਾਅਦ ਲੈਣੇ ਪਹਿਲਾਂ ਅਸੀਂ ਸਾਰੀ ਲਿਖਤ ਪੜਤ ਕਰਦੇ ਆਂ ਸਾਡੇ ਕੋਲ 800 ਬੰਦਾ ਕੰਮ ਕਰਦਾ ਉਹਨਾਂ ਨੂੰ ਜਿਹੜੀ ਤਨਖਾਹ ਹੈ ਉਹ ਭਾਨਾ ਸਿੱਧੂ ਦੇ ਗਿਆਂਦਾ ਭਾਨਾ ਇਹਦੇ ਵਿੱਚ ਬੋਲ ਰਿਹਾ ਵੀਡੀਓ ਦੇ ਵਿੱਚ ਵੀ ਐਡੀਟਿੰਗ ਕਰਕੇ ਦੇਤੀਆਂ ਜਿਹਦੇ ਭਾਨੇ ਤੂੰ ਤੂੰ ਪ੍ਰੂਫ ਕਰਾ ਖੁੱਗ ਗੱਲ ਐਸੀ ਜਗ੍ਹਾ ਪੰਗਾ ਲੈ ਆ ਨਾ ਬੁੱਤ ਹੁਣ ਤੇਰਾ ਢੰਗੜਾ ਪਵਾਉਂਗੇ ਅਸੀਂ ਹੁਣ ਸਾਰੇ ਕਲਾਕਾਰ ਤੇ ਤੈਨੂੰ ਸੀ ਲੈ ਕੇ ਜਾਇਗਾ ਨਾ ਵੀ ਅਸੀਂ ਕੀ ਦੀ ਐਡ ਕਰਨੀ ਆ ਕਿਹੜੀ ਫਿਲਮ ਕਰਨੀ ਆ ਕਿ ਆ ਕੰਮ ਕਰਨਾ ਫੇ ਤੁਸੀਂ ਕਹਿੰਦੇ ਵੀ ਸਰਕਾਰਾਂ ਸਾਡੇ ਨਾਲ ਧੱਕਾ ਕਰਦੀਆਂ ਹਾਂਜੀ ਇੱਕ ਟਿਕਟੋਕਰ ਹੈ ਪਾਨਾ ਪੁੰਨਾ ਸਿੱਧੂ ਨਾਮ ਹੈ ਉਹਦਾ ਉਹਨੇ ਅੱਜ ਸਾਡੇ ਖਿਲਾਫ ਕੋਈ ਬਕਵਾਸ ਮਾਰੀਏ ਸੋਸ਼ਲ ਮੀਡੀਆ ਦੇ ਉੱਤੇ ਮੈਨੂੰ ਕਿਸੇ ਨੇ ਦਿਖਾਈ ਹੈ ਮੈਂ ਉਹਦੇ ਸਬੰਧ ਵਿੱਚ ਇਹ ਵੀਡੀਓ ਬਣਾ ਰਿਹਾ ਮੈਂ ਆਪਣੀ ਜਨਤਾ ਨੂੰ ਪਬਲਿਕ ਨੂੰ ਆਪਣਾ ਪੱਖ ਰੱਖਣਾ ਚਾਹੁੰਦਾ ਹੈ ਪਾਨੇ ਜਿਹੜੀ ਮੈਂ ਲੈਂਗੁਏਜ ਦੇਖੀ ਹੈ ਮੈਂ ਜਵਾਬ ਉਹਦੇ ਵਾਲੀ ਲੈਂਗੁਏਜ ਵਿੱਚ ਤਾਂ ਦੇ ਨਹੀਂ ਸਕਦਾ ਕਿਉਂਕਿ ਮੈਨੂੰ ਲੱਗਦਾ ਉਹਦੀ ਪਰਵਰੀਸ਼ ਵਿੱਚ ਤੇ ਸਾਡੀ ਪਰਵਰੀਸ਼ ਵਿੱਚ ਸਾਡੇ ਮਾਪੇ ਨੇ ਸਾਨੂੰ ਕਿਸੇ ਹੋਰ ਤਰੀਕੇ ਨਾਲ ਪਾਲਿਆ ਹੋਇਆ ਉਹਦੀ ਪਰਵਰੀਸ਼ ਕਿਸੇ ਹੋਰ ਕਿਸਮ ਨਾਲ ਹੋਈ ਹੋਈ ਹੈ ਜਿਹੜਾ ਉਹ ਉਹਦਾ ਬੋਲਣ ਦਾ ਤਰੀਕਾ ਐਵੇਂ ਦਾ ਹੈ ਸੋ ਗੱਲ ਇਹ ਹੈ ਇੱਕ ਇਹਦੇ ਨਾਲ ਖੱਚ ਖੜੀ ਹੈ ਉਹਦੇ ਖਿਲਾਫ ਅਸੀਂ ਕੰਪਲੇਂਟ ਦਈ ਸੀ ਉਹਦੇ ਖਿਲਾਫ ਅਸੀਂ ਇੱਕ ਵੀਡੀਓ ਵੀ ਪਾਈ ਹੈ 24 ਤਰੀਕ ਨੂੰ ਸਾਡੇ ਪੇਜ ਤੇ ਦੇਖ ਸਕਦੇ ਆਂ ਅਸੀਂ ਪ੍ਰੈਸ ਕਾਨਫਰੰਸ ਰੱਖੀ ਸੀ ਇਹ ਖੱਚ ਨੇ ਕੀ ਕਰਿਆ ਇਹਨੇ ਪਹਿਲਾਂ ਆਪਦੀ ਸਿਸਟਰ ਦਾ ਵੀਜ਼ਾ ਲਿਆ ਸਾਡੇ ਤੋਂ ਉਹਨੂੰ ਦੇਈ ਨੂੰ 6 ਮਹੀਨੇ ਹੋ ਗਏ ਬਾਹਰ ਉਸ ਤੋਂ ਬਾਅਦ ਇਹ ਬੜਾ ਖੁਸ਼ੀਬ ਉਹਨਾਂ ਦਾ ਵੀਜ਼ਾ ਆ ਗਿਆ ਇਹਨੇ ਪਲਾਨਿੰਗ ਦੇ ਤਹਿਤ ਸਾਡੇ ਕੋਲ ਕਿਉਂਕਿ ਸਾਡਾ ਜਿਹੜਾ ਕੰਮ ਕਰਨ ਦਾ ਤਰੀਕਾ ਹੈ ਨਾ ਉਹ ਇਹ ਹੈ ਅਸੀਂ ਕੋਈ ਵੀ ਪੈਸਾ ਬੱਚੇ ਤੋਂ ਪਹਿਲਾਂ ਨਹੀਂ ਲੈਂਦੇ ਸਾਰੇ ਪੈਸੇ ਅਸੀਂ ਵੀਜ਼ਾ ਲੱਗੇ ਤੋਂ ਬਾਅਦ ਲੰਨੇ ਪਹਿਲਾਂ ਅਸੀਂ ਸਾਰੀ ਲਿਖਤ ਪੜਤ ਕਰਦੇ ਆਂ ਬੱਚੇ ਨੂੰ ਕਹਿੰਦੇ ਆਂ ਵੀ ਆਹ ਤੇਰਾ ਕਾਲਜ ਹੈ ਆਹ ਤੇਰੇ ਕਾਗਜ ਹੈ ਆਹ ਤੇਰਾ ਐਗਰੀਮੈਂਟ ਹੈ ਐਗਰੀਮੈਂਟ ਪੜ੍ਹ ਕੇ ਬੱਚਾ ਸਾਈਨ ਕਰਦਾ ਏ ਗੁੱਠੇ ਲਾਉਂਦਾ ਉਦੋਂ ਬਾਅਦ ਅਸੀਂ ਉਹਦੀਆਂ ਫੀਸਾਂ ਆਪਣੇ ਕੋਲੋਂ ਭਰਦੇ ਆਂ ਸਾਰੀ ਉਹਦੇ ਨਾਲ ਲਿਖਤ ਪੜਤ ਹੁੰਦੀ ਹੈ ਫਿਰ ਉਹ ਬੱਚੇ ਦਾ ਅਸੀਂ ਵੀਜ਼ਾ ਅਪਲਾਈ ਕਰਦੇ ਆਂ ਬੱਚੇ ਦਾ ਵੀਜ਼ਾ ਲੱਗ ਜਾਂਦਾ ਫਿਰ ਅਸੀਂ ਬੱਚੇ ਨੂੰ ਕਹਿੰਦੇ ਆਂ ਵੀ ਭਾਈ ਤੂੰ ਹੁਣ ਆਪਣਾ ਤਿਆਰੀ ਕਰ ਲੈ ਬਾਹਰ ਨੂੰ ਚਲੇ ਜਾ ਸਾਨੂੰ ਸਾਡੇ ਪੈਸੇ ਦੇ ਜਿਓ ਜੋ ਬਣਦੇ ਜੋ ਆਪਣਾ ਇਕਰਾਰ ਹੋਇਆ ਹੈ ਅੱਜ ਤੱਕ ਅਸੀਂ ਹਜ਼ਾਰਾਂ ਬੱਚੇ ਭੇਜੇ ਆਂ ਕਦੇ ਕਿਸੇ ਵੀ ਬੱਚੇ ਵੱਲੋਂ ਸਾਡੇ ਖਿਲਾਫ ਕੋਈ ਕੰਪਲੇਂਟ ਨਹੀਂ ਕਰ ਅੱਜ ਤੱਕ ਸਾਡੇ ਖਿਲਾਫ ਕੋਈ ਐਫ ਆਈ ਆਰ ਨਹੀਂ ਕਿਸੇ ਵੀ ਥਾਣੇ ਦੇ ਵਿੱਚ ਇਹ ਦੇਖਦਾ ਹੈ ਜਦੋਂ ਇਹਨੇ ਆਪਣੀ ਭੈਣ ਦਾ ਵੀਜ਼ਾ ਲਵਾਇਆ ਕਿਉਂਕਿ ਇਹਨੇ ਆਪਣੀ ਭੈਣ ਦਾ ਵੀਜ਼ਾ ਵੀ ਕਿਸੇ ਮੁੰਡੇ ਵਾਲਿਆਂ ਤੋਂ ਪੈਸੇ ਲੈ ਕੇ ਲਵਾਇਆ ਆਪਦੇ ਕੋਲ ਤਾਂ ਇਹਨਾਂ ਕੋਲ ਸੀਗੇ ਨਹੀਂ ਸਾਨੂੰ ਬਾਅਦ ਚੋਂ ਪਤਾ ਲੱਗੀ ਇਹ ਗੱਲ ਉਦੋਂ ਬਾਅਦ ਇਹ ਦੇਖਦਾ ਵੀ ਮੈਂ ਵੀ ਫਰੀ ਦੇ ਵਿੱਚ ਆਪਦਾ ਪਹਿਲਾਂ ਅਪਲਾਈ ਕਰ ਲੈਣਾ ਇਹ ਅਪਲਾਈ ਕਰ ਦੰਦਾ ਅਸੀਂ ਯਕੀਨ ਕਰਕੇ ਐਗਰੀਮੈਂਟ ਕਰਕੇ ਇਹਦਾ ਵੀਜ਼ਾ ਲੈ ਲੈਨੇ ਆ ਉਦੋਂ ਬਾਅਦ ਪੈਸੇ ਤਾਂ ਇਹਦੇ ਕੋਲ ਹੁੰਦੇ ਹੀ ਨਹੀਂ ਇਹ ਸਾਨੂੰ ਕਹਿੰਦਾ ਸਾਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਲੰਦਾ ਕਦੇ ਸਾਨੂੰ ਧਰਨਿਆਂ ਦੇ ਧਮਕੀਆਂ ਦਿੰਦਾ ਕਦੇ ਕਿਸਾਨਾਂ ਦੀਆਂ ਧਮਕੀਆਂ ਦਿੰਦਾ ਕਦੇ ਕੁਛ ਦਿੰਦਾ ਕਦੇ ਇਹਦੀ ਦਿੰਦਾ ਇਹ ਜਿਹੜੇ ਕਲਾਕਾਰ ਦੇ ਕੋਲ ਬੈਠਾ ਹੈ ਜਿਹੜਾ ਟਿਕਟੋਕਰ ਕਲਾਕਾਰ ਮੈਨੂੰ ਵੀ ਅੱਜ ਹੀ ਪਤਾ ਲੱਗਿਆ ਵੀ ਕਹਿੰਦੇ ਵੀ ਇਹ ਸਮਝ ਰਹੇ ਹਾਂ ਵੀ ਮੈਂ ਹੀ ਸਾਰਾ ਕੁਝ ਚਲਾ ਰਿਹਾ ਹਾਂ ਸੋ ਇਹ ਸਾਨੂੰ ਧਮਕੀਆਂ ਦਿੰਦਾ ਵੀ ਮੈਨੂੰ ਫ੍ਰੀ ਦੇ ਵਿੱਚ ਬਾਹਰ ਭੇਜੋ ਨਹੀਂ ਤਾਂ ਮੈਂ ਤੁਹਾਡੀ ਬਦਨਾਮੀ ਕਰੂੰਗਾ ਧਰਨਾ ਲਾਉਂਗਾ ਇਹ ਕਰੂੰਗਾ ਉਹ ਕਰੂੰਗਾ ਐਨੇ ਬੜੀ ਕੋਸ਼ਿਸ਼ ਕਰੀ ਅਸੀਂ ਸੱਚੇ ਸੀਗੇ ਅਸੀਂ ਇਹਦੇ ਖਿਲਾਫ ਕੰਪਲੇਂਟ ਵੀ ਦਿੱਤੀ ਅਸੀਂ ਕਿਉਂ ਭੇਜੀਏ ਸਾਡੇ ਕੋਲ 800 ਬੰਦਾ ਕੰਮ ਕਰਦਾ ਉਹਨਾਂ ਨੂੰ ਜਿਹੜੀ ਤਨਖਾਹ ਹੈ ਉਹ ਭੰਨਾ ਸਿੱਧੂ ਦੇ ਕੇ ਜਾਂਦਾ ਜੇ ਇਹੋ ਜਿਹੇ ਖੱਚਾ ਸਾਡੇ ਕੋਲ ਆਉਣ ਲੱਗ ਗਿਆਂ ਫ੍ਰੀ ਦੇ ਵਿੱਚ ਵੀਜ਼ਾ ਲੋਵਾ ਕੇ ਉਹਨਾਂ ਨੇ ਰੋਟੀ ਕਿੱਥੋਂ ਖਾਣੀ ਹੈ ਜੜੀ ਗੱਲ ਅਸੀਂ ਪਹਿਲਾਂ ਕਰਦੇ ਹਾਂ ਜਿਹੜਾ ਇਕਰਾਰ ਹੁੰਦਾ ਏ ਉਸੇ ਦੇ ਨਾਲ ਹੀ ਅਸੀਂ ਪਹਿਲਾਂ ਬੱਚੇ ਨੂੰ ਪੁੱਛਦੇ ਹਾਂ ਵੀ ਤੈਨੂੰ ਆਹ ਕਾਲਜ ਪਸੰਦ ਹੈ ਤੈਨੂੰ ਆਹ ਚੀਜ਼ ਪਸੰਦ ਹੈ ਉਦੋਂ ਸਾਡੇ ਕੋਲ ਮਿੰਤਾ ਕਰਦੇ ਵੀ ਮੈਨੂੰ ਐਡਮਿਸ਼ਨ ਦਿਵਾ ਦਿਓ ਜੀ ਮੇਰੀ ਤਾਂ ਕੋਈ ਫਾਈਲ ਹੀ ਨਹੀਂ ਫੜਦਾ ਐਡਮਿਸ਼ਨ ਲੈ ਕੇ ਵੀਜ਼ਾ ਲੈ ਲੈਣੇ ਆ ਵੀਜ਼ਾ ਲੈ ਕੇ ਜਾਣੇ ਸਾਰੇ ਬੱਚੇ ਬੜੇ ਕੂਸ਼ ਹੋ ਕੇ ਜਾਂਦੇ ਆ ਪਰ ਹਜ਼ਾਰਾਂ ਦੇ ਵਿੱਚੋਂ ਇੱਕ ਅੱਧੀ ਇੱਕ ਅੱਧਾ ਤਾਂ ਫਿਰ ਇਦਾਂ ਦਾ ਮਿਲੇ ਜਾਂਦਾ ਸੋ ਇਹਨੇ ਵੀਜ਼ਾ ਲਗਵਾ ਲਿਆ ਹੁਣ ਇਹ ਸਾਨੂੰ ਪਿਛਲੇ 3 ਮਹੀਨਿਆਂ ਤੋਂ ਸਾਨੂੰ ਬਲੈਕਮੇਲ ਕਰ ਰਿਹਾ ਵੀ ਮੈਂ ਇਹ ਕਰ ਦੂੰਗਾ ਜੀ ਉਹ ਕਰ ਦੂੰਗਾ ਮੈਨੂੰ ਫਰੀ ਵਿੱਚ ਭੇਜੋ ਤੇ ਨਾਲੇ ਮੈਨੂੰ ਮੇਰੀ ਦੂਜੀ ਸਿਸਟਰ ਦੇ ਪੈਸੇ ਵਾਪਸ ਕਰੋ ਉਹਦੇ ਵੀ ਪੈਸੇ ਵਾਪਸ ਮੰਗਦਾ ਹੁਣ ਕਿਸੇ ਬੰਦੇ ਨਾਲ ਇੱਕ ਜਗ੍ਹਾ ਠੱਗੀ ਹੋ ਗਈ ਇੱਕ ਵਾਰੀ ਠੱਗੀ ਹੋ ਗਈ ਤੁਹਾਡੇ ਨਾਲ ਦੁਬਾਰਾ ਤੁਸੀਂ ਉਸ ਦੁਕਾਨ ਤੇ ਜਾਂਦੇ ਹੋ ਇਹ ਕਹਿੰਦਾ ਕਿ ਕਹਿੰਦਾ ਮੇਰੀ ਭੈਣ ਨਾਲ ਠੱਗੀ ਕਰ ਲਈ ਜੀ ਉਹ ਕੈਨੇਡਾ ਚ ਬੈਠੀ ਹੈ 6 ਮਹੀਨੇ ਹੋ ਗਏ ਉਹਨੂੰ ਪੜਦੇ ਨੂੰ ਕੋਈ ਇਹਨਾਂ ਕੋਲ ਪ੍ਰੂਫ ਹੈ ਕੋਈ ਕਾਲਜ ਨੇ ਕੋਈ ਤਾਗੜੀ ਮੰਗਿਆ ਇਹਨਾਂ ਤੂੰ ਕੋਈ ਕਾਲਜ ਨੇ ਇਹਨਾਂ ਤੂੰ ਮੰਗਿਆ ਵੀ ਸਾਨੂੰ ਫੀਸ ਭਰ ਦੋ ਸਾਰੀਆਂ ਫੀਸਾਂ ਭਰੀਆਂ ਹੋਈਆਂ ਨੇ ਇਹਨਾਂ ਨੂੰ ਡਾਕੂਮੈਂਟ ਦੇ ਹੋਏ ਆ ਸਾਡੇ ਕੋਲ ਇੱਕ ਇੱਕ ਪ੍ਰੂਫ ਪਿਆ ਪਾਨਾ ਸਾਨੂੰ ਭਾਰ ਪਾਨਾ ਇਹਦੇ ਵਿੱਚ ਬੋਲ ਰਿਹਾ ਵੀਡੀਓ ਦੇ ਵਿੱਚ ਵੀ ਐਡੀਟਿੰਗ ਕਰਕੇ ਦੇਤੀਆਂ ਜੀ ਪਾਨੇ ਤੂੰ ਤੂੰ ਪ੍ਰੂਫ ਕਰਾਂ ਵੀ ਐਡਿਟ ਕਰਿਆ ਹੋਇਆ ਤੇ ਕੋ ਕਿਹੜਾ ਇਹ ਜੋ ਥਰਮਾਮੀਟਰ ਹੈ ਵੀ ਤੂੰ ਆਉਂਦੇ ਸਾਰੇ ਬੰਦੇ ਤੇਰੇ ਕੋਲ ਆਉਂਦਾ ਕੋਈ ਗੱਲ ਦੱਸਦਾ ਤੈਨੂੰ ਉਦੋਂ ਪਤਾ ਲੱਗੇ ਇਹਨਾਂ ਦੂਏ ਦਾ ਤੂੰ ਪੱਖ ਨਹੀਂ ਸੁਣਦਾ ਤੈਨੂੰ ਇਹ ਵੀ ਜਿਹੜੀਆਂ ਫੇਮਸ ਕੰਪਨੀ ਐ ਕੋਈ ਉਹਦਾ ਨਾਮ ਲੈ ਕੇ ਆਪਦੀ ਤੈਨੂੰ ਫੇਮ ਦੇ ਚੱਕਰ ਦੇ ਵਿੱਚ ਤੂੰ ਬੋਲਦਾ ਆਪਦੇ ਵਿਊਆਂ ਦੇ ਚੱਕਰ ਦੇ ਵਿੱਚ ਦੋਸਤੋ ਮੈਂ ਮੰਨਦਾ ਐ ਜਿਹੜੀ ਇਹ ਇਮੀਗ੍ਰੇਸ਼ਨ ਇੰਡਸਟਰੀ ਐ ਨਾ ਇਹ ਬੜੀ ਬਦਨਾਮ ਇੰਡਸਟਰੀ ਐ ਇਹਦੇ ਵਿੱਚ ਜੇ ਤੁਸੀਂ 100 ਏਜੰਟਾਂ ਨੂੰ ਮਿਲੂਗੇ ਹੋ ਸਕਦਾ 95 ਉਹਦੇ ਵਿੱਚ ਤੁਹਾਨੂੰ ਚੋਰ ਮਿਲਣ ਪਰ ਹਰ ਸਾਲ ਲੱਖਾਂ ਬੱਚਾ ਬਾਹਰ ਜਾਂਦਾ ਐ ਲੱਖਾਂ ਲੋਕ ਬਾਹਰ ਜਾਂਦੇ ਆ ਉਹ ਕਿਸੇ ਤਾਂ ਪੰਜ ਜੈਨੂਨ ਦੇ ਥਰੂ ਜਾਂਦੇ ਹੋਣਗੇ ਕੋਈ ਤਾਂ ਜੈਨੂਨ ਹੋਊਗਾ ਜਿਹਦੇ ਥਰੂ ਹੋ ਜਾਣੇ ਆ ਤੁਸੀਂ ਸਾਰਿਆਂ ਨੂੰ ਇੱਕੋ ਰੱਸੀ ਨਾਲ ਨਹੀਂ ਨਾ ਬੰਨ੍ਹ ਸਕਦੇ ਠੀਕ ਹੈ ਜਿਹੜੇ ਗਲਤ ਕਰਦੇ ਆ ਉਹਨਾਂ ਦੇ ਖਿਲਾਫ ਬੋਲੋ ਕਰੋ ਪਰ ਪਹਿਲਾਂ ਦੋਈ ਧਿਰ ਦਾ ਪੱਖ ਤਾਂ ਸੁਣਨਾ ਚਾਹੀਦਾ ਪਾਨੇ ਕੋਲ ਕਿਹੜਾ ਇਹੋ ਜਿਹਾ ਥਰਮਾਮੀਟਰ ਹੈ ਜਿਹੜਾ ਇਹ ਆਉਂਦੇ ਸਾਰੇ ਇਹਨੂੰ ਬੰਦੇ ਦਾ ਪਤਾ ਲੱਗ ਜਾਂਦਾ ਵੀ ਹਾਂ ਬੰਦੇ ਨਾਲ ਠੱਗੀ ਹੋ ਗਈ ਪਾਨੇ ਹੁਣ ਤੈਨੂੰ ਚੈਲੰਜ ਹੈ ਤੂੰ ਇਹ ਚੀਜ਼ ਪ੍ਰੂਫ ਕਰਨੀ ਹੈ ਕੋਰਟ ਦੇ ਵਿੱਚ ਵੀ ਲੋਕਾਂ ਦੇ ਵਿੱਚ ਵੀ ਤੂੰ ਇਹ ਚੀਜ਼ ਪ੍ਰੂਫ ਕਰਨੀ ਹੈ ਵੀ ਅਸੀਂ ਇਹਨਾਂ ਦੇ ਨਾਲ ਠੱਗੀ ਕਰੀਏ ਜਿਹੜਾ ਕਾਲਜ ਇਹਨਾਂ ਨੂੰ ਐਗਰੀਮੈਂਟ ਹੋਇਆ ਜਿਹੜੇ ਕਾਲਜ ਵਿੱਚ ਬੱਚਾ ਪੜਦਾ ਉਸੇ ਦਾ ਸਾਡੇ ਕੋਲ ਐਗਰੀਮੈਂਟ ਹੈ ਉਸੇ ਦੀ ਆਫਰ ਲੈਟਰ ਲੈ ਕੇ ਬੱਚੇ ਨੇ ਮੈਡੀਕਲ ਕਰਵਾਇਆ ਉਸੇ ਦੀ ਆਫਰ ਲੈਟਰ ਲੈ ਕੇ ਉਸੇ ਦੇ ਕਾਗਜ਼ ਉਸੇ ਦਾ ਐਲਓਆ ਉਸੇ ਦੇ ਕਾਗਜ਼ ਏਅਰਪੋਰਟ ਦੇ ਉੱਤੇ ਸਬਮਿਟ ਕਰਵਾਏ ਬੱਚੇ ਨੇ ਉਦੋਂ ਤੱਕ ਕਿ ਸੁੱਤੇ ਪਏ ਸੀ ਫੇਰ 4 ਮਹੀਨੇ ਲੰਘ ਗਏ ਉਹਨੂੰ ਗਏ ਨੂੰ ਇਹਨਾਂ ਦੀ ਸਿਸਟਰ ਨੂੰ ਉਦੋਂ ਤੱਕ ਇਹ ਸੁੱਤੇ ਪਈ ਸੀ ਉਦੋਂ ਤੱਕ ਇਹਨਾਂ ਨਾਲ ਕੋਈ ਠੱਗੀ ਨਹੀਂ ਸੀ ਹੋਈ ਜਦੋਂ ਇਹਦਾ ਆਪ ਦਾ ਵੀਜ਼ਾ ਆ ਜਾਂਦਾ 2 ਫਰਵਰੀ ਨੂੰ ਇਹਦਾ ਵੀਜ਼ਾ ਆ ਜਾਂਦਾ 2 ਫਰਵਰੀ ਤੋਂ ਬਾਅਦ ਇਹਨੂੰ ਪਤਾ ਲੱਗਦਾ ਵੀ ਹੁਣ ਮੈਂ ਬਲੈਕਮੇਲ ਕਿਵੇਂ ਕਰਾਂ ਤੇ ਫਰੀ ਦੇ ਵਿੱਚ ਕਿਵੇਂ ਜਾਵਾਂ ਅਸੀਂ ਵਿਸ਼ਵਾਸ ਦੇ ਉੱਤੇ ਕੰਮ ਕਰਤਾ ਵੀਜ਼ਾ ਲੈ ਲਿਆ ਹੁਣ ਇਹਦੇ ਕੋਲ ਪੈਸੇ ਨਹੀਂ ਹੈ ਹੁਣ ਅਸੀਂ ਫਰੀ 'ਚ ਤੁਸੀਂ ਦੱਸੋ ਲੋਕੋ ਅਸੀਂ ਕਿਵੇਂ ਭੇਜਦੀਏ ਇਹਨੂੰ ਫਰੀ 'ਚ ਪਾਨੇ ਤੈਨੂੰ ਇਹ ਪ੍ਰੂਫ ਕਰਨਾ ਪੈਣਾ ਕੋਰਟ ਦੇ ਵਿੱਚ ਪਬਲਿਕ ਦੇ ਵਿੱਚ ਅਸੀਂ ਠੱਗੀ ਇਹਦੇ ਨਾਲ ਕਿੱਥੇ ਕਰੀ ਐ ਜੜੀ ਤੂੰ ਸਟੇਟਮੈਂਟ ਨਹੀਂ ਆ ਨਾ ਇਹ ਸਟੇਟਮੈਂਟ ਦੀ ਇੱਕ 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 ਗੱਲ ਤੈਨੂੰ ਦੱਸਣੀ ਪੂਗੀ ਵੀ ਕਿੱਥੇ ਹੋਈ ਠੱਗੀ ਅਨਪੜ੍ਹ ਤੂੰ ਹੈਗਾ ਤੈਨੂੰ ਕਿਸੇ ਅੱਖਰ ਦਾ ਪਤਾ ਨਹੀਂ ਲੱਗਦਾ ਸਵੇਰੇ ਉੱਠਦਾ ਮੂੰਹ ਤੋਤਾ ਨਹੀਂ ਹੁੰਦਾ ਅੱਖਾਂ ਜਿਗ ਡੋਂਦੀ ਲਾਈਵ ਨੂੰ ਤੂੰ ਲੈ ਬਿਦਾਦਾ ਸਵੇਰੇ ਉੱਠ ਕੇ ਮੰਜੇ ਬਰੇ ਜਦੇ ਕਹਿ ਦਿੰਦਾ ਭਗਵੰਤ ਮਾਨ ਮੇਰੀਆਂ ਗੱਲਾਂ ਦਾ ਜਵਾਬ ਦੇਵੇ ਭਗਵੰਤ ਮਾਨ ਮੇਰੇ ਬਰਾਬਰ ਬਹਿ ਕੇ ਗੱਲ ਕਰੇ ਕਾਂ ਟੇਕ ਨੂੰ ਤੂੰ ਫੇਰ ਲੈ ਬੋ ਜੰਨਾ ਫੇਰ ਜੰਨਾ ਖਾਲਸਾ ਏਡ ਵਾਲੇ ਹਿਸਾਬ ਦਮੇ ਪੈਸਿਆਂ ਦਾ ਸ਼ਾਮ ਤੱਕ ਤਾਂ ਤੂੰ ਮੋਦੀ ਨਾਲ ਪੰਗਾ ਲਿਆ ਹੁੰਦਾ ਕਹ ਮੋਦੀ ਇਕੱਲੇ ਨੂੰ ਇਕੱਲਾ ਆਦ ਨੂੰ ਫੇਰ ਦੱਸਦਾ ਮੈਂ ਕੌਣ ਆ ਇੱਥੇ ਕੋਈ ਇਨਵੈਸਟਰ ਨਹੀਂ ਆਉਣਾ ਚਾਹੁੰਦਾ ਕੋਈ ਕਾਰੋਬਾਰੀ ਨਹੀਂ ਆਉਣਾ ਚਾਹੁੰਦਾ ਮੈਂ ਸਰਕਾਰ ਨੂੰ ਵੀ ਕਹਿਣਾ ਵੀ ਮੇਰੇ ਕਈ ਦੋਸਤ ਕਾਰੋਬਾਰੀ ਦੋਸਤੇ ਪੁੱਛਦੇ ਆ ਵੀ ਠੀਕ ਐ ਅਸੀਂ ਮਾਨ ਸਰ ਦੀਆਂ ਵੀਡੀਓ ਦੇਖਦੇ ਆ ਮਾਨ ਸਰ ਸਾਨੂੰ ਕਹਿੰਨੇ ਆ ਉਹਦੇ ਵਿੱਚ ਕਾਰੋਬਾਰੀਆਂ ਨੂੰ ਇਨਵਾਈਟ ਕਰਦੇ ਆ ਵੀ ਤੁਸੀਂ ਆਓ ਇੱਕੋ ਟੇਬਲ ਦੇ ਉੱਤੇ ਇੱਕੋ ਵਿੰਡੋ ਦੇ ਉੱਤੇ ਤੁਹਾਨੂੰ ਸਾਰੀਆਂ ਐਨਓਸੀਆਂ ਮਿਲ ਜੂਗੀਆਂ ਬਿਜਲੀ ਦੀ ਲੈ ਲਓ ਪੋਲੂਸ਼ਨ ਦੀ ਲੈ ਲਓ ਸਾਰੀਆਂ ਤੁਹਾਨੂੰ ਇੱਕੋ ਇੱਕ ਸਿੰਗਲ ਵਿੰਡੋ ਤੁਹਾਡਾ ਕੰਮ ਹੋਊਗਾ ਸਾਡੇ ਕਈ ਮਿੱਤਰ ਸਾਨੂੰ ਪੁੱਛਦੇ ਆਂ ਕਹਿੰਦੇ ਜੀ ਅਸੀਂ ਪੰਜਾਬ 'ਚ ਕੰਮ ਕਰਨਾ ਚਾਹੁੰਦੇ ਪਰ ਸਾਨੂੰ ਆ ਧਰਨੇ ਵਾਲਿਆਂ ਦੀ ਕੋਈ ਐਨਓਸੀ ਦਵਾ ਸਕਦਾ ਧਰਨੇ ਵਾਲਿਆਂ ਦੀ ਵਜ੍ਹਾ ਕਰਕੇ ਜਿਹੜਾ ਪੰਜਾਬ ਦਾ ਨੁਕਸਾਨ ਹੋ ਰਿਹਾ ਨਾ ਇਹ ਜਿਹੜੇ ਬਲੈਕਮੇਲਰ ਐ ਕੁਝ ਨਕਲੀ ਕਿਸਾਨ ਬਣ ਕੇ ਕਿਸਾਨਾਂ ਦਾ ਨਾਮ ਖਰਾਬ ਕਰਦੇ ਜਿਹਦੇ ਬਾਹਰ ਦੇਖੋ ਤੁਸੀਂ ਬਹਿ ਜਾਂਦੇ ਧਰਨਾ ਲਾ ਕੇ ਜਿਹਨੂੰ ਦੇਖੋ ਉਹਨੂੰ ਧਮਕਾ ਦਿੰਦੇ ਪਾਨੀ ਮੈਂ ਤੈਨੂੰ ਪੁੱਛਦਾ ਮੈਂ ਮੈਂ ਆ ਮੋਬਾਈਲ ਲੈ ਕੇ ਆਇਆ ਆ ਮੈਨੂੰ ਪਸੰਦ ਨਹੀਂ ਆਇਆ 2 ਦਿਨ ਹੋ ਗਏ ਮੈਂ ਹੁਣ ਵਾਪਸ ਕਰਨਾ ਇਹਦੀ ਕੀ ਇਹਦੇ ਪੈਸੇ ਮੜਵਾ ਦੂੰਗਾ ਮੇਰੇ ਆ ਤੇਰੇ ਕੋਲ ਹੁਣ ਤੇਰੇ ਕੋ ਵੀੜੇ ਵਿੱਚ ਆ ਜੂਗਾ ਕੋਈ ਕਹੂਗਾ ਵੀ ਮੈਨੂੰ ਮਹੀਨਾ ਹੋ ਗਿਆ ਜੀ 4 ਮਹੀਨੇ ਹੋ ਗਿਆ ਸਾਡੇ ਇਹਨਾਂ ਨੂੰ ਤਾਂ ਪਟਦੇ ਨੂੰ 6 ਮਹੀਨੇ ਹੋ ਗਏ ਕੋਈ ਕਹੇ ਵੀ ਮੈਨੂੰ 2 ਮਹੀਨੇ ਹੋ ਗਏ ਮੈਂ ਟਰੈਕਟਰ ਲੈ ਕੇ ਆ ਮੈਨੂੰ ਪਸੰਦ ਨਹੀਂ ਆਇਆ ਤੂੰ ਵਾਪਸ ਕਰਵਾ ਦੀ ਮੇਰਾ ਫੇ ਟਰੈਕਟਰ ਵਾਲੇ ਆਉਣ ਲੱਗ ਜੂਗੇ ਤੇਰੇ ਕੋਲ ਫੇ ਤੂੰ ਕਹਦੀ ਸਾਰੇ ਟਰੈਕਟਰਾਂ ਵਾਲੇ ਠੱਗ ਹੁੰਨੇ ਆ ਫਿਕਾਰਾ ਫਿਰ ਸਾਰੀਆਂ ਦੁਕਾਨਾਂ ਸਾਰੇ ਕਾਰੋਬਾਰੀਆਂ ਨੂੰ ਕਹਦੇ ਤੂੰ ਕਹਿੰਦਾ ਮੇਰੇ ਹਿਸਾਬ ਦੇ ਨਾਲ ਪੈਸੇ ਹਰੇਕ ਨੂੰ ਤੂੰ ਫੋਨ ਕਰਕੇ ਕਹਿੰਦਾ ਨਾ ਤੁਸੀਂ ਠੱਗੀਆਂ ਮਾਰਦੇ ਤੁਸੀਂ ਪੈਸੇ ਲੈਣੇ ਐ ਅੱਛਾ ਤੈਨੂੰ ਪੁੱਛ ਕੇ ਲਿਆ ਕਰੀਏ ਵੀ ਕਿੰਨੇ ਪੈਸੇ ਲੈਣੇ ਆਸੀਂ ਕੱਲੂ ਦੂਰੇ ਬਾਹਰ ਜਾ ਕੇ ਡਾਕਟਰ ਨੂੰ ਕਹਿਣ ਲੱਗਣੀ ਇੱਕ ਡਾਕਟਰ ਨੂੰ ਕਹੀ ਉਹ ਤਾਂ ਮੈਂ 50 ਰੁਪਏ ਚ ਦਵਾਈ ਦੇ ਦਿੰਦਾ ਤੂੰ 5000 ਕਹਦੇ ਲੰਦਾ ਆਪਦੇ ਤਜਰਬੇ ਦੇ ਲੰਦਾ ਵਕੀਲਾਂ ਨੂੰ ਕਹਿਣ ਲੱਗਦੀ ਵਿਚੈੰਨੀ ਕੋਈ ਦਾ ਕੇਸ ਹੈ ਉਹ ਵਕੀਲ ਤਾਂ ਮੇਰਾ 50000 ਚ ਲੱਗਦਾ ਤੂੰ 50000 ਕਾਹਦੇ ਮੰਗਦਾ ਜਮਾਨਤ ਦੇ ਚੈਨੀ ਖੋਲੀ ਦੀ ਉਹਦੇ ਨੂੰ ਦੱਸੂਗਾ ਮੈਂ ਆਪਣੇ ਤਜਰਬੇ ਦੇ ਮੰਗਦਾ ਕਮਾਲ ਹੋ ਗਈ ਤੂੰ ਗਲਤ ਜਗ੍ਹਾ ਪੰਗਾ ਲੈ ਲਿਆ ਤੈਨੂੰ ਦੱਸਣਾ ਪਊਗਾ ਅਸੀਂ ਵੀ ਕਿਸਾਨਾਂ ਦੀ ਬੁੱਤਾਂ ਪਰ ਤੇਰੇ ਵਰਗੀਆਂ ਖਚਾ ਵਾਂਗੂੰ ਅਸੀਂ ਠੱਗੀਆਂ ਮਾਰ ਕੇ ਕਿਸੇ ਨੂੰ ਬਲੈਕਮੇਲ ਕਰਕੇ ਪੈਸੇ ਨਹੀਂ ਬਣਾਏ ਹੋਏ ਮਿਹਨਤ ਕਰਕੇ ਕਾਇਏ ਜਿੱਥੇ ਆਏ ਆ ਤੁਹਾਨੂੰ ਇਹ ਅੱਡਾਂ ਦੀਆਂ ਗੱਡੀਆਂ ਰੜਕਦੀਆਂ ਕੋਠੀਆਂ ਰੜਕਦੀਆਂ ਪੈਸਾ ਰੜਕਦਾ ਰੜਕੋ ਜਿਹੜੇ ਠੱਗੀਆਂ ਮਾਰਦੇ ਹੋ ਨਾ ਉਹਨਾਂ ਨੂੰ ਬੋਲੋ ਨਾ ਬੋਲੋ ਅਸੀਂ ਵੀ ਖੜਦੇ ਨਾਲ ਉੱਠਦੇ ਹਾਂ ਸਵੇਰੇ ਮੂੰਹ ਤੇ ਝੱਗ ਸਿੱਟਣ ਲੱਗ ਜੰਨਾ ਕੋਈ ਤੈਨੂੰ ਮਤਲ ਨਹੀਂ ਕੋਈ ਗੱਲ ਨਹੀਂ ਕੋਈ ਕਹਾਣੀ ਨਹੀਂ ਤੈਨੂੰ ਐ ਵੀ ਵੱਡੇ ਕਲਾਕਾਰ ਦਾ ਨਾਮ ਲੈ ਕੇ ਮੈਂ ਗਿੱਲ ਸਾਹਿਬ ਦਾ ਨਾਮ ਲੈ ਕੇ ਮੈਂ ਮਸ਼ਹੂਰ ਹੋ ਜਾਾਂ ਬਸ ਮੇਰੇ ਵੀਊ ਵੱਜ ਮੈਂ 5-4000 ਰੁਪਏ ਮੈਨੂੰ ਆ ਜੂਗਾ ਵੀਊਆਂ ਦਾ ਅੱਜ ਤੋਂ ਕਈ ਕਲਾਕਾਰਾਂ ਮਾਰੇ ਭੁੱਲਿਆ ਕਈਆਂ ਕਈ ਕਲਾਕਾਰਾਂ ਮਾਰੇ ਅੱਜ ਤੋਂ ਬਕਵਾਸ ਕਰੀ ਹੈ ਹੁਣ ਸਾਰੇ ਕਲਾਕਾਰ ਤੇ ਤੈਨੂੰ ਸੀ ਲੈ ਕੇ ਜਾਇਆ ਕਰਨ ਨਾ ਵੀ ਅਸੀਂ ਕੀ ਦੀ ਐਡ ਕਰਨੀ ਹੈ ਕਿਹੜੀ ਫਿਲਮ ਕਰਨੀ ਹੈ ਕਿ ਆ ਕੰਮ ਕਰਨਾ ਤੇਰੀ ਸਲਾਹ ਲਿਆ ਕਰਨੋਂ ਆ ਕੇ ਪਹਿਲਾਂ ਹੁਣ ਤੂੰ ਉਧਰ ਵੀ ਬੋਲਣ ਲੱਗ ਜੀ ਅਜੇ ਦੇਵਗਨ ਉਹਨਾਂ ਨੂੰ ਵੀ ਤੁਸੀਂ ਉਹਦੀ ਗੁੱਟਕੇ ਦੀ ਐਡ ਕਰ ਦੇ ਜਿਹੜਾ ਉਹ ਕਿ ਹੁੰਦਾ ਉਹ ਜੜਦਾ ਜਾਂ ਉਹਦੇ ਨਾਲ ਤਾਂ ਬੰਦੇ ਵੀ ਮਰਦੇ ਆ ਉਹਦੇ ਬਾਰੇ ਵੀ ਕਦੇ ਹੋ ਫਿਰ ਲੈਬ ਤੁਹਾਡੇ ਵਰਗੇ ਬੰਦੇ ਆ ਕਰਕੇ ਨਾ ਤੁਹਾਡੇ ਵਰਗੇ ਬਲੈਕਮੇਲਰਾਂ ਕਰਕੇ ਪੰਜਾਬ ਕਿੰਨੇ ਨੂੰ ਕੋਈ ਮੂੰਹ ਨਹੀਂ ਕਰਦਾ ਸਾਰੀ ਜੇ ਲੋਕੋ ਸਾਰੀ ਜਗ੍ਹਾ ਸਰਕਾਰਾਂ ਵੀ ਗਲਤ ਨਹੀਂ ਹੁੰਦੀਆਂ ਮੈਂ ਕਿਸੇ ਦੀ ਹਮਾਇਤ ਨਹੀਂ ਕਰਦਾ ਮੈਂ ਕਹਿੰਦਾ ਸਾਰੀਆਂ ਪਾਰਟੀਆਂ ਨੂੰ ਤੁਸੀਂ ਇੱਕੋ ਜਿਹੀ ਸਮਝ ਲਓ ਪਰ ਲੋਕਾਂ ਦਾ ਵੀ ਕਸੂਰ ਹੈ ਇਹੋ ਜੇ ਇਹੋ ਜੇ ਬਲੈਕਮੇਲਰਾਂ ਦੇ ਖਿਲਾਫ ਸਾਨੂੰ ਇਕੱਠੇ ਹੋਣਾ ਪੈਣਾ ਖੜਨਾ ਪੈਣਾ ਜਿਹੜਾ ਇਹੋ ਜਿਹਾ ਕੋਈ ਬਲੈਕਮੇਲ ਕਰਕੇ ਕਿਸੇ ਨੂੰ ਨਜਾਇਜ਼ ਤੰਗ ਕਰਦਾ ਕਿਸੇ ਕਾਰੋਬਾਰੀ ਨੂੰ ਉਹ ਕੋਈ ਕਾਰੋਬਾਰੀ ਹੋਵੇ ਕੋਈ ਦੁਕਾਨਦਾਰ ਹੋਵੇ ਕੋਈ ਹੋਵੇ ਕੋਈ ਕਿਸੇ ਦੇ ਬਾਹਰ ਜਾ ਕੇ ਧਰਨਾ ਲਾਉਣ ਦੀ ਜੰਦਾ ਉਹਦੇ ਖਿਲਾਫ ਜਾ ਕੇ ਧਰਨਾ ਲਾਓ ਲੈ ਭਾਨੇ ਤੇਰੇ ਘਰਾਂ ਅਸੀਂ ਆਉਨੇ ਆ 800 ਬੰਦਾ ਰੋਟੀ ਖਾਂਦਾ ਇਸ ਕੰਪਨੀ ਦੇ ਵਿੱਚ ਜਿਹਦੇ ਜਿਹਦੇ ਨੂੰ ਰੋਟੀ ਰੋਟੀ ਤੇ ਲੱਤ ਮਾਰਨੀ ਚਾਹੁੰਦਾ ਅਸੀਂ ਤੇਰੇ ਬੇੜੇ ਵਿੱਚ ਆ ਕੇ ਧਰਨਾ ਲਾਉਨੇ ਆਂ ਦਊਂਗਾ ਜਵਾਬ ਤੇਰਾ ਕੀ ਦਾਦਾ ਡੰਡੀਆਂ ਕੱਢ ਕੇ ਸਾਰ ਲੈਣਾ ਤੁਹਾਡੇ ਕੋਲ ਕਿਆ ਹੁੰਦਾ ਤੁਸੀਂ ਤਾਂ ਛਿੱਤਰ ਖਾ ਕੇ ਉਮੀ ਕੱਪੜੇ ਝਾੜ ਕੇ ਫੇਰ ਉੱਠ ਜੰਨੇ ਆਂ ਅੱਜ ਤੱਕ ਕਿਸੇ 'ਚ ਜੁਰਤ ਨਹੀਂ ਕੋਈ ਬੋਲ ਗਿਆ ਕਿਉਂਕਿ ਕਿਸੇ ਤੇ ਰੁਪਈਆ ਨਹੀਂ ਲਿਆ ਵੀਜਾ ਲਾਉਨੇ ਆਂ ਕੰਮ ਕਰਦੇ ਆਂ ਬਾਅਦ 'ਚ ਪੈਸੇ ਲੈਣੇ ਆਂ ਕਹਿ ਕੇ ਲੈਣੇ ਆਂ ਐਗਰੀਮੈਂਟ ਕਰਕੇ ਲੈਣੇ ਉਦੋਂ ਐਗਰੀਮੈਂਟ ਦੇ ਟਾਈਮ ਤੋਂ ਨਾਲ ਆਇਆ ਕਰ ਉਦੋਂ ਆਇਆ ਕਰ ਵੀ ਮੈਂ ਐਗਰੀਮੈਂਟ ਬਈ ਮੈਂ ਆਂਗਾ ਮੈਂ ਦੱਸੂਗਾ ਤੁਹਾਨੂੰ ਕਿਹੜਾ ਏਜੰਟ ਵਧੀਆ ਏ ਬਾਹਰ ਚਲੇਗੇ ਬਾਹਰ ਤੇ ਲੋਕਾਂ ਨੇ ਰੋਟੀ ਨਹੀਂ ਖਾਣੀ ਪੰਜਾਬ ਖਾਲੀ ਕਰਤਾ ਅਸੀਂ ਕੋਈ ਕੈਡਨੈਪ ਕਰਕੇ ਕਰਿਆ ਅਸੀਂ ਮਿਊਸਪਲ ਕਮੇਟੀ ਵਾਲੇ ਮੰਗਣਾ ਉਹ ਇਹ ਆਵਾਰਾ ਪਸ਼ੂਆ ਲੋਕ ਜਿਹੜੇ ਜਿੰਨਾਂ ਨੂੰ ਇਕੱਠੇ ਕਰਕੇ ਅਸੀਂ ਛੱਡੇ ਆਏ ਪਰਾਂ ਜੰਗਲਾਂ ਦੇ ਲੋਕ ਆਪ ਰਜਗਾਰ ਦੀ ਭਾਲ ਚ ਸਾਡੇ ਕੋਲ ਆਉਂਦੇ ਆ ਤੇਰੇ ਵਰਗੇ ਉਹ ਰਜਗਾਰ ਨਹੀਂ ਪੈਦਾ ਹੋਣ ਹੁੰਦੇ ਪੰਜਾਬ ਖਾਲੀ ਕਰਤਾ ਜੀ ਤੂੰ ਕੀ ਕਰਨ ਗਿਆ ਤਾਂ ਬਾਹਰ ਬੈਨ ਮੈਨੂੰ ਆਏ ਦੱਸ ਮੈਨੂੰ ਦੱਸਿਆ ਕਹਿੰਦੇ ਵੀ ਆਪ ਅੱ비 ਫਿਰਦੌਸ ਜੀ ਉੱਥੇ ਤੈਨੂੰ ਰੱਖਿਆ ਨਹੀਂ ਕਿਸੇ ਨੇ ਲੋਕਾਂ ਨੂੰ ਕਹਿਣਾ ਬਾਹਰ ਨਾ ਜਾਓ ਤੂੰ ਕੀ ਲੈਣ ਗਿਆ ਅਸੀਂ ਉੱਥੇ ਤੇਰਾ ਤਾਂ ਤੂੰ ਗੱਲ ਐਸੀ ਜਗ੍ਹਾ ਪੰਗਾ ਲੈ ਆ ਨਾ ਪੁੱਤ ਹੁਣ ਤੇਰਾ ਭੰਗੜਾ ਪਵਾਉਂਗੇ ਅਸੀਂ ਸਿਸਟਮ ਤਨੂੰ ਹੁਣ ਕੋਈ ਹੈ ਨਹੀਂ ਸਾਰੀ ਜਗ੍ਹਾ ਤੂੰ ਹੀ ਬਹਿ ਜਾ ਉੱਥੇ ਅਦਾਲਤ ਲਾ ਕੇ ਉਰੇ ਥਾਣੇ ਕਟੈਰੀਆਂ ਸਾਰੇ ਬੰਦ ਕਰਵਾ ਦਿੰਨੇ ਆ ਇੱਕ ਤਰਫਾ ਸੁਣ ਕੇ ਵੀਡੀਓ ਪਾ ਦੇਗਾ ਤੂੰ ਕਹਿੰਦਾ ਐਡਿਟ ਕਰਿਆ ਫਲਾਣਾ ਕਾਲਜ ਲੈਦਾ ਧਮਕਾਣਾ ਲੈਦਾ ਆ ਕਰ ਤੋ ਕਰ ਤਾ ਪੈਸੇ ਮੋੜੋ ਲੈ ਜਗੁਰੇ ਅਸੀਂ ਕਿਸੇ ਸਕੂਲ 'ਚ ਪੈਸੇ ਭਰਵਾ ਦੇ ਨੀ ਕਿਸੇ ਜਵਾਕ ਦੇ ਉਹਦੇ ਕਿਸੇ ਸਕੂਲ ਤੋਂ ਮੜਵਾ ਕੇ ਦਿਖਾ ਦੇ ਤਿੰਨ ਮਹੀਨੇ ਬਾਅਦ ਕਹੇ ਜੀ ਮੈਨੂੰ ਸਕੂਲ ਪਸੰਦ ਨਹੀਂ ਮੋੜ ਦਾ ਕੋਈ ਸਕੂਲ ਮੜਵਾ ਕੇ ਦਿਖਾ ਫੀਸ ਪੂਰੇ ਕਿਸੇ ਕਾਲਜ ਦੀ ਮੜਵਾ ਕੇ ਦਿਖਾ 300 ਕਾਲ ਹੋ ਜਾਏਗਾ ਨਾ ਪੰਜਾਬ ਤਾਂ ਖਾਲੀ ਹੋ ਗਿਆ ਤੇਰੇ ਵਰਗਿਆਂ ਕਰਕੇ ਹੋਇਆ ਲੋਕ ਡਰਦੇ ਆ ਵੀ ਸਾਡੀ ਲਾਤ ਇਹੋ ਜੀ ਨਾ ਬਣ ਜੇ ਤਾਂ ਹੋਇਆ ਖਾਲੀ ਤੁਹਾਡੇ ਵਰਗੇ ਬਲੈਕਮੇਲਰਾਂ ਤੋਂ ਡਰ ਕੇ ਹੋਇਆ ਹਰ ਕੋਈ ਜਾਂਦਾ ਵੀ ਇਕੱਲਾ ਇਕੱਲਾ ਜਵਾਕ ਹੈ ਇਹ ਜਿਹਿਆਂ ਤੋਂ ਬਚ ਜਿਵੇਂ ਤੇਰਾ ਕੀ ਤੂੰ ਦਾਬ ਦੀਆਂ ਪੁਰਾਣੀਆਂ ਗੰਦਮੰਦ ਬੋਲੇ ਹੋਏ ਪੁਰਾਣੀਆਂ ਵੀਡੀਓ ਨੈਟ ਤੇ ਪਈਆਂ ਤੂੰ ਅੱਜ ਕਹਿ ਦਿੰਨਾ ਮੈਂ ਤਾਂ ਜੀ ਉਦੋਂ ਤਾਂ ਜੀ ਮੇਰੇ ਤੋਂ ਗਲਤੀ ਹੋ ਗਈ ਉਦੋਂ ਮੇਰੀ ਮਤ ਇਹ ਜੀ ਸੀ ਹੁਣ 2 ਸਾਲ ਬਾਅਦ ਫੇਰ ਤੂੰ ਤਾਂ ਆ ਕੇ ਕਿ ਸਰਦੂਗਾ ਮੇਰੀ ਤਾਂ ਮਤ ਇਹ ਜੀ ਸੀਗੀ ਮੈਂ ਗਲਤ ਸੀ ਏਜੰਟਾ ਨਿਕਲਾ ਬੋਲਦਾ ਸੀ ਜਿਨ੍ਹਾਂ ਦੇ ਤੂੰ ਨੁਕਸਾਨ ਕਰਦਾ ਹੈ ਜਿਨ੍ਹਾਂ ਦਾ ਤੂੰ ਹਜ਼ਾਰਾਂ ਲੋਕ ਜਿੱਥੇ ਕੰਮ ਕਰਦੇ ਆ ਰੋਜ਼ਗਾਰ ਮਿਲਿਆ ਹੋਇਆ ਉਹਨਾਂ ਦੀ ਕੰਪਨੀਆਂ ਦਾ ਨੁਕਸਾਨ ਕਰਨਾ ਭੌਂਕ ਕੇ ਉਹਦੀ ਪਰਮਾਈ ਹੋ ਜੂ ਕਿਤੇ ਅਸੀਂ ਇੱਜ਼ਤਦਾਰ ਪਰਿਵਾਰਾਂ ਤੋਂ ਆਂ ਅਸੀਂ ਨਹੀਂ ਚਾਹੁੰਦੇ ਸੀ ਮੂਰੇ ਆਉਣਾ ਪਰ ਤੇਰੇ ਵਰਗੇ ਸਾਨੂੰ ਮਜਬੂਰ ਕਰਦੇ ਐ ਪਹਿਲਾਂ ਬਕਵਾਸ ਮਾਰ ਦਿੰਦੇ ਐ ਫਿਰ ਤੁਸੀਂ ਕਹਿੰਦੇ ਵੀ ਸਰਕਾਰਾਂ ਸਾਡੇ ਨਾਲ ਧੱਕਾ ਕਰਦੀਆਂ ਇਹਨਾਂ ਬਲੈਕਮੇਲਰਾਂ ਦੇ ਖਿਲਾਫ ਇੱਕ ਨਵਾਂ ਮੋਰਚਾ ਖੋਲਣ ਲੱਗੇ ਐ ਸਾਡੇ ਪੰਜਾਬ ਦੇ ਜਿੰਨੇ ਵੀ ਕਾਰੋਬਾਰੀ ਭਰਾ ਐ ਜਿਹਨੂੰ ਵੀ ਕੋਈ ਇਹ ਬਲੈਕਮੇਲਰ ਧਰਨਿਆਂ ਦੀ ਧਮਕੀ ਦੇ ਕੇ ਬਲੈਕਮੇਲ ਕਰਦਾ ਨਜਾਇਜ਼ ਤੰਗ ਕਰਦਾ ਜਿਹੜੇ ਵੀ ਜੈਨੂਇਨ ਕਾਰੋਬਾਰੀ ਐ ਉਹਨਾਂ ਨੂੰ ਅਸੀਂ ਪੰਜਾਬ 'ਚ ਬਚਾਉਣਾ ਹੈ ਅਸੀਂ ਉਹਨਾਂ ਦੇ ਹੱਕ 'ਚ ਖੜੂਗੇ ਜਿਹੇ ਧਰ ਮੇਰੀ ਧਮਕੀ ਦੇਣਗੇ ਅਸੀਂ ਧਰਨੇ ਦਾ ਅਸੀਂ ਆਪ ਹਜ਼ਾਰ ਬੰਦਾ ਲਿਜਾ ਕੇ ਇਹਨਾਂ ਦੇ ਵਿਹੜੇ 'ਚ ਬਿਠਾਉਂਗੇ ਇਹਨਾਂ ਦਾ ਜਲੂਸ ਕੱਢੂਗੇ ਅਸੀਂ ਇਹਨਾਂ ਨੇ ਗੰਦ ਪਾਇਆ ਹੋਇਆ ਪੰਜਾਬ 'ਚ ਜਿਹਦੇ 'ਚ ਕੋਈ ਨਹੀਂ ਵੀ ਸਮਰੱਥਾ ਹੋਊਗੀ ਕੋਰਟ ਕਚੈਰੀ 'ਚ ਜਾਣ ਦੀ ਅਸੀਂ ਅਸੀਂ ਉਹਨਾਂ ਦੇ ਆਪਣੇ ਵੱਲੋਂ ਕੇਸ ਲੜੋਗੇ ਇਹੋ ਜਿਹੇ ਬਲੈਕਮੇਲਰਾਂ ਨੂੰ ਅਸੀਂ ਪੰਜਾਬ 'ਚੋਂ ਭਜਾਉਣਾ ਹੈ ਕਾਰੋਬਾਰੀ ਬਚਾਉਣਾ ਲੋਕੋ ਹਰ ਜਗ੍ਹਾ ਸਰਕਾਰਾਂ ਗਲਤ ਨਹੀਂ ਹੁੰਦੀਆਂ ਇੱਕ ਪਾਸੇ ਤਾਂ ਪੰਜਾਬ ਦੀ ਤਰੱਕੀ ਲਈ ਸਰਕਾਰਾਂ ਉਦਯੋਗ ਮਿਲਣੀਆਂ ਕਰਵਾ ਰਹੀਆਂ ਦੂਜੇ ਪਾਸੇ ਐਵੇਂ ਦੇ ਬਲੈਕਮੇਲਰ ਜੈਨੂਨ ਕਾਰੋਬਾਰੀਆਂ ਨੂੰ ਪੰਜਾਬ 'ਚ ਟਿਕਣ ਨਹੀਂ ਦਿੰਦੇ ਸਾਡੀ ਇਸ ਕੰਪਨੀ ਦੇ ਵਿੱਚ 7-800 ਲੋਕਾਂ ਨੂੰ ਰੁਜ਼ਗਾਰ ਮਿਲਿਆ ਹੋਇਆ ਕਰੋੜਾਂ ਰੁਪਈਆ ਅਸੀਂ ਟੈਕਸ ਭਰਦੇ ਹਾਂ ਇਸ ਬਲੈਕਮੇਲਰ ਨੇ ਕਿੰਨਾ ਟੈਕਸ ਭਰਿਆ ਕਿੰਨੇ ਲੋਕਾਂ ਨੂੰ ਰੁਜ਼ਗਾਰ ਦੇ ਆ ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਅਸੀਂ ਟੈਕਸ ਤੁਹਾਨੂੰ ਦਿਆ ਕਰੀਏ ਯਾ ਇਹਨਾਂ ਨੂੰ ਦੇ ਰਿਆ ਕਰੀਏ ਕਿਉਂਕਿ ਇਹ ਤਾਂ ਦਾਵਾ ਕਰਦੇ ਆਂ ਵੀ ਅਥਾਰਟੀ ਤਾਂ ਅਸੀਂ ਆਂ ਸਾਡੇ ਘਰ ਹੀ ਕਚੈਰੀ ਲੱਗਦੀ ਐ ਸੋ ਮਾਨਸਾਲੋਂ ਸੀਐਮ ਸਾਹਿਬ ਤੋਂ ਸਾਨੂੰ ਇਸ ਬਲੈਕਮੇਲਰਾਂ ਦੇ ਖਿਲਾਫ ਸਖਤ ਐਕਸ਼ਨ ਦੀ ਉਮੀਦ ਐ ਕੱਲਾ ਸਾਨੂੰ ਹੀ ਉਮੀਦ ਨਹੀਂ ਮੇਰੇ ਖਿਆਲ ਪੰਜਾਬ ਦੇ ਹਰ ਜੈਨੂਇਨ ਕਾਰੋਬਾਰੀ ਨੂੰ ਹਰ ਬਿਜ਼ਨਸਮੈਨ ਨੂੰ ਉਮੀਦ ਹੋਊਗੀ ਵੀ ਐਮਏ ਦੇ ਬਲੈਕਮੇਲਰਾਂ ਤੇ ਨੱਥ ਪਾਈ ਜਾਊਗੀ ਧੰਨਵਾਦ